ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਕਰਦੀ ਹਾਂ ਅੱਜ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਆਸ ਰੱਖਦੀ ਤੇ ਵਿਸ਼ਵਾਸ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਪ੍ਰਭੂ ਯਿਸੂ ਮਸੀਹ ਦੇ ਮਧੁਰ ਤੇ ਜ਼ਿੰਦਾ ਨਾਮ ਦੇ ਵਿੱਚ ਸਲਾਮਤ ਹੋ। ਹਾਲੇਲੂਇਆ, ਹਾਲੇਲੂਇਆ। ਤੇ ਆਓ ਅੱਜ ਅਸੀਂ ਫਿਰ ਤੋਂ ਪ੍ਰਾਰਥਨਾ ਦੇ ਵਿਸ਼ੇ ਬਾਰੇ ਗੱਲ ਕਰਾਂਗੇ। ਇਸ ਟੌਪਿਕ ਤੇ ਤੁਸੀਂ ਆਲਰੇਡੀ ਦੋ ਵੀਡੀਓ ਦੇਖ ਚੁੱਕੇ ਹੋ। ਤੁਹਾਨੂੰ ਫਿਰ ਤੋਂ ਅੱਜ ਪ੍ਰਾਰਥਨਾ ਦੇ ਬਾਰੇ ਦੱਸਿਆ ਜਾਏਗਾ ਕਿ ਪ੍ਰਾਰਥਨਾ ਕਿਸ ਤਰ੍ਹਾਂ ਕਰਨੀ ਹੈ। ਪਹਿਲੀ ਵੀਡੀਓ ਦੇ ਵਿੱਚ ਅਸੀਂ ਪ੍ਰਾਰਥਨਾ ਦੇ ਬੈਨੀਫਿਟ ਬਾਰੇ ਜਾਣਿਆ ਸੀ ਕਿ ਪ੍ਰਾਰਥਨਾ ਦੇ ਨਾਲ ਕੀ ਕੀ ਸਾਨੂੰ ਲਾਭ ਮਿਲਦੇ ਨੇ, ਔਰ ਦੂਸਰੀ ਵੀਡੀਓ 'ਚ ਅਸੀਂ ਜਾਣਿਆ ਸੀ ਕਿ ਪ੍ਰਾਰਥਨਾ ਕਰਨ ਤੋਂ ਪਹਿਲਾਂ ਕੌਣ ਕਿਹੜੀਆਂ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਪਵੇਗਾ। ਤੇ ਮੈਂ ਵਿਸ਼ਵਾਸ ਕਰਦੀ ਹਾਂ ਕਿ ਤੁਸੀਂ ਉਹਨਾਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਔਰ ਤੁਸੀਂ ਤੁਹਾਨੂੰ ਪਤਾ ਚੱਲਿਆ ਵਾ ਕਿ ਪ੍ਰਾਰਥਨਾ ਕਰਨ ਤੋਂ ਪਹਿਲਾਂ ਸਾਨੂੰ ਕਿੰਨੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਪਊਗਾ ਤਾਂ ਕਿ ਅਸੀਂ ਅੱਛੇ ਤਰੀਕੇ ਨਾਲ ਪਰਮੇਸ਼ਰ ਦੇ ਕੋਲੋਂ ਫਲ ਨੂੰ ਪ੍ਰਾਪਤ ਕਰ ਸਕੀਏ। ਹਾਲੇਲੂਇਆ। ਜਿਨ੍ਹਾਂ ਨੇ ਅਜੇ ਤੱਕ ਉਹ ਵੀਡੀਓ ਨਹੀਂ ਦੇਖੀਆਂ, ਮੈਂ ਡਿਸਕ੍ਰਿਪਸ਼ਨ ਦਾ ਉਹ 'ਚ ਲਿੰਕ ਦੇ ਦਾਂਗੀ ਜਾਂ ਆਈ ਬਟਨ 'ਚ ਉਹ ਵੀਡੀਓ ਤੁਹਾਨੂੰ ਇੱਥੇ ਉੱਪਰ ਨੂੰ ਦਿਖ ਜਾਏਗੀ ਤੇ ਤੁਸੀਂ ਜ਼ਰੂਰ ਉਹਨਾਂ ਵੀਡੀਓ ਨੂੰ ਵਾਚ ਕਰਿਓ। ਹਾਲੇਲੂਇਆ। ਆਓ ਹੁਣ ਅਸੀਂ ਪ੍ਰਾਰਥਨਾ ਦੇ ਵੱਲ ਵਧਦੇ ਹਾਂ ਤੇ ਨਾਲ ਹੀ ਨਾਲ ਅਸੀਂ ਪਰਮੇਸ਼ਰ ਦੇ ਕਲਾਮ ਨੂੰ ਲਵਾਂਗੇ ਕਿ ਪ੍ਰਾਰਥਨਾ ਸਾਡੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਆ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਸਵਾਲ ਹੈ ਕਿ ਸਾਨੂੰ ਪ੍ਰਾਰਥਨਾ ਕਰਨੀ ਨਹੀਂ ਆਉਂਦੀ ਤੇ ਪਾਸਟਰ ਜੀ ਸਾਨੂੰ ਪ੍ਰਾਰਥਨਾ ਕਰਨੀ ਸਿਖਾਓ ਤਾਂ ਕਿ ਅਸੀਂ ਪਰਮੇਸ਼ਰ ਕੋਲੋਂ ਜੋ ਮੰਗੀਏ ਸੋ ਪਾ ਸਕੀਏ। ਹਾਲੇਲੂਇਆ। ਤੇ ਆਓ ਅਸੀਂ ਪਹਿਲੇ ਪ੍ਰਾਰਥਨਾ ਕਰਾਂਗੇ, ਪਰਮੇਸ਼ਰ ਦੇ ਪਵਿੱਤਰ ਆਤਮਾ ਦੀ ਅਗਵਾਈ ਨੂੰ ਮੰਗਾਂਗੇ ਤਾਂ ਕਿ ਉਹ ਸਾਨੂੰ ਸ਼ਬਦ ਦੇ, ਸਾਨੂੰ ਅੱਜ ਉਹ ਸਮਝਾਏ ਆਪਣੇ ਗਹਿਰੇ ਭੇਦਾਂ ਨੂੰ। ਹਾਲੇਲੂਇਆ। ਅੱਖਾਂ ਨੂੰ ਬੰਦ ਕਰਦੇ ਹੋਏ ਮੇਰੇ ਨਾਲ ਪ੍ਰਾਰਥਨਾ ਵਿੱਚ ਚੱਲਦੇ ਹੋ। ਸਰਵਸ਼ਕਤੀਮਾਨ, ਦਇਆਵਾਨ, ਦਿਆਲੂ, ਕਿਰਪਾਲੂ, ਮਹਾ ਸਾਮਰਥੀ ਪਿਤਾ, ਸਾਡੇ ਰਾਜਾ, ਸਾਡੇ ਅੱਬਾ ਪਰਮੇਸ਼ਵਰ ਜੀ, ਧਰਤੀ ਤੇ ਆਕਾਸ਼ ਦੇ ਮਾਲਿਕ, ਸਾਨੂੰ ਮਨੁੱਖਾਂ ਨੂੰ ਰਚਣ ਵਾਲੇ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ। ਇਸ ਸੁੰਦਰ ਸ਼ਾਮ ਲਈ ਪ੍ਰਭੂ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਤੁਸੀਂ ਪੂਰਾ ਦਿਨ ਸਾਨੂੰ ਸੰਭਾਲਿਆ ਹੈ, ਆਪਣੇ ਹੱਥਾਂ ਦੇ ਵਿੱਚ ਰੱਖਿਆ ਹੈ ਪ੍ਰਭੂ ਜੀ, ਕਿਸੇ ਵੀ ਗੱਲ ਦੀ ਘਟੀ ਨਾ ਆਉਣ ਦਿੱਤੀ ਪ੍ਰਭੂ, ਤੰਦਰੁਸਤੀ ਬਖਸ਼ੀ ਹੈ ਪ੍ਰਭੂ ਜੀ। ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਸ਼ੁਕਰਗੁਜ਼ਾਰੀ ਕਰਦੇ ਹਾਂ ਪ੍ਰਭੂ ਜੀ। ਪ੍ਰਭੂ ਜੀ ਤੁਹਾਡੇ ਸਨਮੁਖ ਆ ਕੇ ਤੁਹਾਡੇ ਪਵਿੱਤਰ ਆਤਮਾ ਦੀ ਅਗਵਾਈ ਮੰਗਦੇ ਹਾਂ ਪ੍ਰਭੂ। ਜਿੰਨਾ ਵੀ ਵਚਨ ਪੜ੍ਹੀਏ, ਤੁਹਾਡਾ ਪਵਿੱਤਰ ਆਤਮਾ ਸਾਡੀ ਅਗਵਾਈ ਕਰੇ, ਸਾਡੀਆਂ ਆਤਮਿਕ ਅੱਖਾਂ, ਆਤਮਿਕ ਕੰਨਾਂ ਨੂੰ ਖੋਲੇ ਤਾਂ ਕਿ ਪ੍ਰਭੂ ਜੀ ਅਸੀਂ ਅੱਛੀ ਤਰ੍ਹਾਂ ਤੇਰੇ ਵਚਨ ਨੂੰ ਆਪਣੇ ਹਿਰਦੇ ਵਿੱਚ ਲੈ ਸਕੀਏ ਔਰ ਪ੍ਰਭੂ ਅਸੀਂ ਤੇਰੇ ਵਚਨ ਤੇ ਚੱਲ ਸਕੀਏ ਤੇ ਬਹੁਤ ਸਾਰੇ ਫਲਾਂ ਨੂੰ ਹਾਸਲ ਕਰ ਸਕੀਏ। ਵਿਸ਼ਵਾਸ ਹੈ ਪ੍ਰਭੂ ਜੀ ਸਾਡੀ ਦੁਆ ਨੂੰ ਤੁਸੀਂ ਸੁਣਿਆ ਤੇ ਕਬੂਲ ਕੀਤਾ। ਮੰਗਦੇ ਪਿਆਰੇ ਪਿਤਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਆਮੀਨ, ਆਮੀਨ। ਤੇ ਆਓ ਅਸੀਂ ਵਚਨ ਵੱਲ ਚੱਲਦੇ ਹਾਂ। ਵਚਨ ਪੜਾਂਗੇ ਮੱਤੀ ਦੀ ਇੰਜੀਲ। ਮੱਤੀ ਦੀ ਇੰਜੀਲ ਤੁਸੀਂ ਵੀ ਮੇਰੇ ਨਾਲ ਕੱਢ ਸਕਦੇ ਹੋ। ਮੱਤੀ ਦੀ ਇੰਜੀਲ ਛੇ, ਜਿਹਦੇ ਵਿੱਚ ਅਸੀਂ ਬਹੁਤ ਸਾਰੀਆਂ ਗੱਲਾਂ ਨੂੰ ਕੱਲ੍ਹ ਕਵਰ ਕੀਤਾ ਸੀ ਵਚਨ ਦੇ ਵਿੱਚੋਂ। ਹੁਣ ਅੱਜ ਅਸੀਂ ਜੋ ਅੱਜ ਅਸੀਂ ਦੇਖਣਾ ਹੈ ਕਿ ਕਿਸ ਤਰ੍ਹਾਂ ਦੀ ਪ੍ਰਾਰਥਨਾ ਕਰਨੀ ਚਾਹੀਦੀ ਹੈ, ਕਿਉਂਕਿ ਮੱਤੀ ਦੀ ਛੇ ਵਿੱਚ ਪ੍ਰਭੂ ਦੇ ਚੇਲੇ ਪ੍ਰਭੂ ਨੂੰ ਬੋਲ ਰਹੇ ਨੇ ਕਿ ਪ੍ਰਭੂ ਜੀ ਸਾਨੂੰ ਪ੍ਰਾਰਥਨਾ ਕਰਨੀ ਸਿਖਾਓ, ਤੇ ਪ੍ਰਭੂ ਜੀ ਉਹਨਾਂ ਨੂੰ ਪ੍ਰਾਰਥਨਾ ਕਰਨਾ ਸਿਖਾਉਂਦੇ ਨੇ। ਇਹ ਪ੍ਰਭੂ ਜੀ ਦੇ ਵੱਲੋਂ ਦਿੱਤੀ ਗਈ ਪ੍ਰਾਰਥਨਾ ਕਿ ਕਿਸ ਢੰਗ ਨਾਲ ਅਸੀਂ ਪ੍ਰਾਰਥਨਾ ਕਰਨੀ ਹੈ, ਤੇ ਇਹ ਕਿਸੇ ਮਨੁੱਖ ਦੇ ਵੱਲੋਂ ਨਹੀਂ ਹੈ, ਇਹ ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਦੱਸਿਆ ਸੀ ਕਿ ਕਿਸ ਤਰ੍ਹਾਂ ਤੁਸੀਂ ਪਰਮੇਸ਼ਰ ਦੇ ਕੋਲ ਜਾ ਕੇ ਪ੍ਰਭੂ ਦੇ ਅੱਗੇ, ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰਨੀ ਆ। ਹਾਲੇਲੂਇਆ। ਅਸੀਂ ਪੜਾਂਗੇ ਮੱਤੀ ਦੀ ਛੇ ਉਹਦੀ ਅਸੀਂ ਨੌਂ ਨੂੰ ਲੈ ਕੇ ਪੜਾਂਗੇ। ਤੇ ਪ੍ਰਭੂ ਜੀ ਕੀ ਦੱਸਦੇ ਨੇ ਆਪਣੇ ਚੇਲਿਆਂ ਨੂੰ, ਤੁਸੀਂ ਵੀ ਧਿਆਨ ਨਾਲ ਜ਼ਰੂਰ ਸੁਣਨਾ। ਸੋ ਤੁਸੀਂ ਇਸ ਬਿੰਦ ਨਾਲ ਪ੍ਰਾਰਥਨਾ ਕਰੋ, ਹੇ ਸਾਡੇ ਪਿਤਾ ਜਿਹੜਾ ਸਵਰਗ ਵਿੱਚ ਹੈ, ਤੇਰਾ ਨਾਮ ਪਾਕ ਮੰਨਿਆ ਜਾਵੇ, ਤੇਰਾ ਰਾਜ ਆਵੇ, ਤੇਰੀ ਮਰਜ਼ੀ ਜਿਹੀ ਸਵਰਗ ਵਿੱਚ ਪੂਰੀ ਹੁੰਦੀ ਹੈ ਜ਼ਮੀਨ ਉੱਤੇ ਵੀ ਹੋਵੇ। ਹਾਲੇਲੂਇਆ। ਇੱਥੇ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਆਪਣੇ ਚੇਲਿਆਂ ਨੂੰ ਦੱਸ ਰਹੇ ਨੇ, ਤੁਹਾਨੂੰ ਤੇ ਮੈਨੂੰ ਦੱਸ ਰਹੇ ਨੇ ਕਿ ਜਦੋਂ ਤੁਸੀਂ ਪ੍ਰਾਰਥਨਾ ਕਰੋ ਤਾਂ ਤੁਸੀਂ ਕਿਸ ਤਰ੍ਹਾਂ ਕਰਨੀ ਆ। ਪਹਿਲਾ ਜਿਹੜਾ ਸਟੈਪ ਹੈ ਪ੍ਰਾਰਥਨਾ ਦਾ ਉਹ ਹੈ, ਹੇ ਸਾਡੇ ਪਿਤਾ ਸਵਰਗ ਵਿੱਚ, ਜੋ ਜਿਹੜਾ ਸਵਰਗ ਵਿੱਚ ਹੈ, ਤੇਰਾ ਨਾਮ ਪਾਕ ਮੰਨਿਆ ਜਾਏ। ਮਤਲਬ ਪਿਤਾ ਦੇ ਅੱਗੇ ਜਾ ਕੇ ਪਿਤਾ ਦੇ ਲਈ ਸ਼ੁਕਰਗੁਜ਼ਾਰੀ ਕਰਨੀ ਆ, ਪਰ ਪਿਤਾ ਦੀ ਮਹਿਮਾ ਕਰਨੀ ਆ, ਪ੍ਰਭੂ ਦੀ ਵਡਿਆਈ ਕਰਨੀ ਆ। ਜਦੋਂ ਤੁਸੀਂ ਕਿਸੇ ਦੇ ਸਾਹਮਣੇ ਜਾਂਦੇ ਹੋ ਤੇ ਕੀ ਤੁਸੀਂ ਪੈਂਦੜ ਹੀ ਸਾਰੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਹੋ? ਨਹੀਂ, ਤੁਸੀਂ ਹੌਲੀ ਹੌਲੀ ਸਟਾਰਟ ਕਰੋਗੇ। ਪਹਿਲਾਂ ਤੁਸੀਂ ਕਹੋਗੇ, ਅੱਛਾ ਮੈਂ ਤੁਸੀਂ ਮੈਂ ਤੁਹਾਡੇ ਬਾਰੇ ਸੁਣਿਆ, ਤੁਸੀਂ ਬਹੁਤ ਹੀ ਅੱਛੇ ਇਨਸਾਨ ਹੋ, ਤੁਸੀਂ ਬਹੁਤ ਅੱਛਾ ਬੋਲਦੇ ਹੋ, ਜਾਂ ਤੁਸੀਂ ਬਹੁਤ ਅੱਛਾ, ਜਿਸ ਵੀ ਇਨਸਾਨ ਨੂੰ ਤੁਸੀਂ ਮਿਲੇ ਹੋ, ਉਹਦੀ ਜਿਹੜੀ ਜਿਹੜੀ ਉਹਦੀ ਸਫਲਤਾ ਉਹਨੂੰ ਤੁਸੀਂ ਉਹਦੇ ਸਾਹਮਣੇ ਰੱਖੋਗੇ, ਉਹਦੀ ਉਹਨੂੰ ਉਹਦੀ ਵਡਿਆਈ ਕਰੋਗੇ ਤੇ ਉਹ ਤੁਹਾਡੇ ਤੋਂ ਖੁਸ਼ ਹੋਵੇਗਾ। ਇਸੇ ਤਰ੍ਹਾਂ ਜਦੋਂ ਅਸੀਂ ਸਵਰਗੀ ਪਰਮੇਸ਼ਰ ਦੇ ਸਾਹਮਣੇ ਜਾਣਾ ਤਾਂ ਅਸੀਂ ਪਰਮੇਸ਼ਰ ਦੀ ਵਡਿਆਈ ਕਰਨੀ ਆ। ਵਡਿਆਈ ਕੀ ਕਰਨੀ ਆ? ਖੁਦਾਵੰਦ ਦੇ ਪਿਆਰੇ ਲੋਕੋ, ਪਰਮੇਸ਼ਵਰ ਨੇ ਸੰਸਾਰ ਵਿੱਚ ਜੋ ਕੁਛ ਦਿੱਤਾ ਹੈ ਉਹਦੀ ਕਿਰਪਾ ਹੈ। ਪਰਮੇਸ਼ਰ ਨੇ ਸਾਨੂੰ ਅੱਛੀ ਸਿਹਤ ਦਿੱਤੀ ਹੈ, ਉਹਦੀ ਕਿਰਪਾ। ਪ੍ਰਭੂ ਨੇ ਸਾਨੂੰ ਸਾਹ ਬਖਸ਼ੇ, ਉਹਦੀ ਕਿਰਪਾ। ਅੱਜ ਅਸੀਂ ਆਪਣੇ ਘਰਾਂ ਪਰਿਵਾਰਾਂ ਵਿੱਚ ਸੁਰੱਖਿਅਤ ਹੈ, ਪ੍ਰਭੂ ਦੀ ਕਿਰਪਾ। ਇਹ ਸਭ ਕਿਰਪਾ ਦੇ ਲਈ ਪ੍ਰਭੂ ਦੀ ਵਡਿਆਈ ਕਰਨੀ ਕਿ ਪ੍ਰਭੂ ਤੂੰ ਮਹਾਨ ਹੈ, ਤੂੰ ਦਇਆ ਦਾ ਸਾਗਰ ਹੈ ਪ੍ਰਭੂ, ਤੂੰ ਸਰਵ ਸ਼ਕਤੀਮਾਨ ਪਰਮੇਸ਼ਰ ਜਿਸ ਨੇ ਆਪਣੀ ਬੁੱਧ ਨਾਲ ਸਭ ਕੁਝ ਰਚਿਆ ਪ੍ਰਭੂ, ਤੂੰ ਬੁੱਧਵਾਨ ਪਰਮੇਸ਼ਵਰ ਹੈ ਪ੍ਰਭੂ, ਜਿਸ ਨੇ ਧਰਤੀ ਤੇ ਆਕਾਸ਼ ਦੀ ਸਿਰਜਣਾ ਕੀਤੀ ਪ੍ਰਭੂ। ਸਾਨੂੰ ਬਣਾਉਣ ਵਾਲਾ ਪਰਮੇਸ਼ਵਰ ਕਿੱਡਾ ਮਹਾਨ ਹੈ ਪ੍ਰਭੂ। ਤੇਰੀ ਮਹਾਨਤਾ ਲਈ ਧੰਨਵਾਦ ਕਰਦੇ ਹਾਂ ਪ੍ਰਭੂ, ਤੇਰਾ thanks ਕਰਦੇ ਹਾਂ ਪ੍ਰਭੂ, ਸਾਨੂੰ ਸਭ ਕੁਝ ਫ੍ਰੀ ਚ ਦੇਣ ਦੇ ਲਈ ਪ੍ਰਭੂ ਤੇਰਾ ਧੰਨਵਾਦ ਕਰਦੇ ਹਾਂ। ਇੱਥੇ ਤੁਸੀਂ ਜੋ ਚਾਹੋ ਆਪਣੇ ਮਨ ਦੇ ਵਿੱਚੋਂ ਤੁਸੀਂ ਬੋਲ ਸਕਦੇ ਹੋ, ਕਿਉਂਕਿ ਤੁਸੀਂ ਸੱਚੇ ਮਨ ਨਾਲ ਤੁਸੀਂ ਪ੍ਰਾਰਥਨਾ ਕਰੋਗੇ ਨਾ, ਤੁਹਾਡੇ ਅੰਦਰ ਆਪੇ ਸ਼ਬਦ ਨਿਕਲਣੇ ਸ਼ੁਰੂ ਹੋ ਜਾਣਗੇ, ਵਡਿਆਈਆਂ ਨਿਕਲਣੀਆਂ ਸ਼ੁਰੂ ਹੋ ਜਾਣਗੀਆਂ। ਤੁਹਾਨੂੰ ਪਰਮੇਸ਼ਰ ਦੀ ਵਡਿਆਈਆਂ ਹੀ ਚਾਰੇ ਓਰ ਨਜ਼ਰ ਆਉਣਗੀਆਂ। ਆਤਮਾ ਦੇ ਵਿੱਚ ਫਿਰ ਤੁਸੀਂ ਸ਼ਬਦ ਬੋਲਣੇ ਸ਼ੁਰੂ ਕਰ ਦੋਗੇ। ਇੱਕ ਇੱਕ ਚੀਜ਼ ਲਈ ਤੁਸੀਂ ਸ਼ੁਕਰਗੁਜ਼ਾਰ ਰਹੋਗੇ, ਇੱਕ ਇੱਕ ਚੀਜ਼ ਦੇ ਲਈ ਤੁਹਾਨੂੰ ਦਿਖੇਗਾ। ਤੁਸੀਂ ਕਦੀ ਆਸਮਾਨ ਦੇ ਲਈ ਪ੍ਰਭੂ ਦੀ ਸ਼ੁਕਰਗੁਜ਼ਾਰ ਕਰੋਗੇ, ਮੌਸਮ ਲਈ ਸ਼ੁਕਰਗੁਜ਼ਾਰ ਕਰੋਗੇ, ਜਿੱਥੇ ਤੁਸੀਂ ਰਹਿ ਰਹੇ ਹੋ ਉਸ ਜਗ੍ਹਾ ਲਈ ਤੁਸੀਂ ਸ਼ੁਕਰਗੁਜ਼ਾਰ ਕਰੋਗੇ ਪਰਮੇਸ਼ਰ ਕਿ ਪ੍ਰਭੂ ਤੁਸੀਂ ਮੈਨੂੰ ਇਹ ਸਭ ਕੁਝ ਦਿੱਤਾ ਹੈ, ਇਹ ਤੁਹਾਡੀ ਕਿਰਪਾ, ਤੁਹਾਡੀ ਬੁੱਧ ਨੇ, ਤੁਹਾਡੀ ਸਮਝ ਨੇ ਪ੍ਰਭੂ ਇਹ ਸਭ ਕੁਝ ਉਸਾਰਿਆ। ਜੇ ਆਪਾਂ ਆਕਾਸ਼ ਵੱਲ ਝਾਂਤੀ ਮਾਰੀ ਤੇ ਪ੍ਰਭੂ ਆਕਾਸ਼ ਖਤਮ ਹੀ ਨਹੀਂ ਹੁੰਦਾ। ਤੇਰੀ ਕਿੱਡੀ ਵੱਡੀ ਪ੍ਰਭੂ ਪਰਮੇਸ਼ਰ ਖੁਦਾਵੰਦ ਤੇਰੀ ਬੁੱਧ ਹੈ।
ਹਰ ਇੱਕ ਚੀਜ਼ ਲਈ ਤੁਸੀਂ ਜੋ ਧੰਨਵਾਦ ਕਰਨਾ ਸ਼ੁਰੂ ਕਰ ਦੋ ਨਾ, ਖੁਦ ਬ ਖੁਦ ਅੰਦਰੋਂ ਆਵਾਜ਼ ਨਿਕਲਣੀ ਆ। ਉਹਦੇ ਲਈ ਇਹ ਸ਼ਬਦ ਨਹੀਂ ਨਿਕਲਣੇ ਕਿ ਪ੍ਰਭੂ ਮੈਨੂੰ ਇਹ ਦੇ ਦੇ, ਪ੍ਰਭੂ ਮੈਨੂੰ ਉਹ ਦੇ ਦੇ, ਨਹੀਂ, ਫਿਰ ਵਡਿਆਈ ਨਿਕਲਣੀ ਆ ਪਰਮੇਸ਼ਵਰ ਦੀ। ਤੁਹਾਡਾ ਪਵਿੱਤਰ ਆਤਮਾ ਤੁਹਾਡੀ ਅਗਵਾਈ ਕਰੇਗਾ, ਵਡਿਆਈ ਨਿਕਲ, ਤੁਸੀਂ thanks giving ਕਰਨਾ ਸ਼ੁਰੂ ਕਰੋਗੇ ਹਰ ਇੱਕ ਚੀਜ਼ ਦੇ ਲਈ। ਹਾਲੇਲੂਇਆ। ਤੇ ਅਸੀਂ ਇਸ ਵੀਡੀਓ ਨੂੰ ਲੰਬਾ ਨਹੀਂ ਕਰਨਾ ਹੈਗਾ। ਅਸੀਂ ਅਗਲਾ ਪੁਆਇੰਟ ਜਿਹੜਾ ਵਾ ਨਾ ਦਸ ਨੂੰ ਅਸੀਂ ਕੱਲ੍ਹ ਪੜਾਂਗੇ ਕਿ ਉਹਦੇ ਵਿੱਚ ਪਰਮੇਸ਼ਵਰ ਨੇ ਕੀ ਕਿਹਾ ਕਿ ਤੇਰਾ ਰਾਜ ਆਵੇ, ਤੇਰੀ ਮਰਜ਼ੀ ਜਿਹੀ ਸਵਰਗ ਵਿੱਚ ਪੂਰੀ ਹੁੰਦੀ ਹੈ ਜ਼ਮੀਨ ਉੱਤੇ ਵੀ ਪੂਰੀ ਹੋਵੇ। ਇਸ ਬਾਰੇ ਅਸੀਂ ਅੱਗੇ ਚਾਨਣਾ ਪਾਵਾਂਗੇ, ਕਿਉਂਕਿ ਅਸੀਂ ਹੌਲੀ ਹੌਲੀ ਵੀਡੀਓ ਬਣਾਉਂਦੇ ਅੱਗੇ ਟਾਈਮ ਲਵਾਂਗੇ ਤਾਂ ਕਿ ਤੁਸੀਂ ਵੀ ਤੁਹਾਨੂੰ ਵੀ ਹਰੇਕ ਗੱਲ ਸਮਝ ਵਿੱਚ ਆਏ, ਧਿਆਨ ਵਿੱਚ ਆਏ ਕਿ ਅਸੀਂ ਪ੍ਰਾਰਥਨਾ ਕਿੱਦਾਂ ਕਰਨੀ ਆ। ਅੱਜ ਅਸੀਂ ਸਿੱਖਿਆ ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ, ਤੁਹਾਨੂੰ ਤੇ ਮੈਨੂੰ ਪ੍ਰਾਰਥਨਾ ਕਰਨੀ ਸਿਖਾਈ ਕਿਸ ਤਰ੍ਹਾਂ ਕਿ ਜਦੋਂ ਵੀ ਅਸੀਂ ਸ਼ੁਰੂਆਤ ਕਰਨੀ ਆ ਪ੍ਰਾਰਥਨਾ ਦੀ, ਪ੍ਰਭੂ ਦੀ ਵਡਿਆਈ ਨਾਲ ਕਰਨੀ ਆ, ਉਹਦੀ ਮਹਿਮਾ ਕਰਨੀ ਆ, ਕਿਉਂਕਿ ਅਗਰ ਉਹ ਪਰਮੇਸ਼ਰ ਸਾਨੂੰ ਨਾ ਬਣਾਉਂਦਾ ਤੇ ਅਸੀਂ ਜੀਵਤ ਹੁੰਦੇ ਕਦੀ ਵੀ ਨਾ, ਅਸੀਂ ਹੁਣ ਧਰਤੀ ਤੇ ਨਾ ਹੁੰਦੇ। ਇਹ ਉਹਦੀ ਵਡਿਆਈ ਹੈ ਕਿ ਸਾਨੂੰ ਉਹਨੇ ਬਣਾਇਆ ਤੇ ਧਰਤੀ ਤੇ ਭੇਜਿਆ। ਹਾਲੇਲੂਇਆ। ਤੇ ਉਸ ਪਰਮੇਸ਼ਰ ਦੀ ਮਹਿਮਾ ਕਰਨੀ, ਹਰ ਇੱਕ ਚੀਜ਼ ਲਈ ਮਹਿਮਾ ਕਰਨੀ, ਜੋ ਵੀ ਧਰਤੀ ਤੇ ਤੁਹਾਨੂੰ ਦਿਖ ਰਿਹਾ, ਤੁਹਾਨੂੰ ਪ੍ਰਭੂ ਨੇ ਜੋ ਕੁਝ ਦਿੱਤਾ ਉਹਦੇ ਲਈ ਪ੍ਰਭੂ ਦੀ ਮਹਿਮਾ ਕਰਨੀ ਹੈ, ਵਡਿਆਈ ਕਰਨੀ ਹੈ। ਪਹਿਲਾ ਸਟੈਪ ਇਹ ਵਾ। ਹਾਲੇਲੂਇਆ। ਤੇ ਆਓ ਅਸੀਂ ਹੁਣ ਅੱਗੇ ਪ੍ਰਾਰਥਨਾ ਵੱਲ ਵਧਦੇ ਹਾਂ। ਮੇਰਾ ਵਿਸ਼ਵਾਸ ਹੈ ਕਿ ਤੁਸੀਂ ਇਸ ਪ੍ਰਾਰਥਨਾ ਦੇ ਜਿਹੜੇ ਪੈਟਰਨ ਤੁਸੀਂ ਸਿੱਖ ਰਹੇ ਹੋ, ਕੱਲ੍ਹ ਤੁਹਾਨੂੰ ਨਵੇਂ ਮਿਲਣਗੇ ਬਾਈਬਲ ਦੇ ਵਿੱਚੋਂ। ਤੁਸੀਂ ਹਰ ਰੋਜ਼ ਕੁਛ ਨਾ ਕੁਛ ਨਵਾਂ ਸਿੱਖ ਰਹੇ ਹੋ। ਵਿਸ਼ਵਾਸ ਹੈ ਕਿ ਤੁਸੀਂ ਜਦੋਂ ਵੀ ਹੁਣ ਪ੍ਰਾਰਥਨਾ ਵਿੱਚ ਜਾਓਗੇ ਤੇ ਵਡਿਆਈ ਦੇ ਨਾਲ ਜਾਓਗੇ। ਹਾਲੇਲੂਇਆ। ਪ੍ਰਭੂ ਜੀ ਧੰਨਵਾਦ ਕਰਦੇ ਹਾਂ, ਤੁਹਾਡੀ ਸ਼ੁਕਰਗੁਜ਼ਾਰੀ ਕਰਦੇ ਹਾਂ। ਸੱਚਮੁੱਚ ਪ੍ਰਭੂ ਤੁਸੀਂ ਬੜੇ ਮਹਾਨ ਹੋ, ਤੁਸੀਂ ਅਲਫਾ ਹੋ, ਤੁਸੀਂ ਓਮੇਗਾ, ਤੁਸੀਂ ਆਦਿ ਤੇ ਤੁਸੀਂ ਅੰਤ ਹੋ ਪ੍ਰਭੂ ਪਰਮੇਸ਼ਰ। ਤੁਸੀਂ ਰਾਹ, ਸੱਚ, ਜੀਵਨ ਹੋ ਪ੍ਰਭੂ ਜੀ। ਤੁਹਾਡੇ ਵਰਗਾ ਕੋਈ ਨਹੀਂ ਪ੍ਰਭੂ ਤੇ ਨਾ ਹੀ ਕੋਈ ਇਸ ਧਰਤੀ ਤੇ ਹੋਣਾ ਪ੍ਰਭੂ ਪਰਮੇਸ਼ਵਰ। ਤੂੰ ਆਪਣੇ ਬੱਚਿਆਂ ਦੀ ਬਾਂਹ ਫੜਨ ਵਾਲਾ ਪਰਮੇਸ਼ਰ ਹੈ ਖੁਦਾਵੰਦ। ਤੂੰ ਆਪਣੇ ਬੱਚਿਆਂ ਨੂੰ ਕਦੀ ਵੀ ਛੱਡਦਾ ਨਹੀਂ, ਕਦੀ ਵੀ ਤਿਆਗਦਾ ਨਹੀਂ। ਮੇਰੇ ਪਿਤਾ ਜੀ, ਅੱਜ ਅਸੀਂ ਪ੍ਰਾਰਥਨਾ ਦੇ ਵਿੱਚ ਜਾਣਿਆ, ਖੁਦਾ ਵਚਨਾਂ ਵਿੱਚ ਜਾਣਿਆ ਕਿ ਪ੍ਰਾਰਥਨਾ ਕਰਨ ਤੋਂ ਪਹਿਲਾਂ ਪ੍ਰਭੂ ਤੇਰੀ ਵਡਿਆਈ ਕਰਨੀ ਜ਼ਰੂਰੀ ਹੈ ਮੇਰੇ ਪਿਤਾ। ਤੇ ਪ੍ਰਭੂ ਜਦੋਂ ਇਹਨਾਂ ਨੇ ਜਾਣ ਲਿਆ, ਜਦੋਂ ਅੱਜ ਇਹ ਪ੍ਰਾਰਥਨਾ ਕਰਨਗੇ, ਵਡਿਆਈ ਕਰਨਗੇ, ਤੇ ਪ੍ਰਭੂ ਅੱਜ ਖੁਸ਼ ਹੋਣਾ ਪ੍ਰਭੂ ਜੀ। ਅੱਜ ਇਹਦੀ ਪ੍ਰਾਰਥਨਾਵਾਂ ਪ੍ਰਭੂ ਸੁਗੰਧ ਦੇ ਨਾਲ ਪ੍ਰਭੂ ਤੇਰੇ ਸਨਮੁਖ ਸਵਰਗ ਘਰ ਵਿੱਚ ਪਹੁੰਚ ਜਾਣ ਪ੍ਰਭੂ ਜੀ। ਅੱਜ ਜਿੰਨੇ ਲੋਕ ਮੈਨੂੰ ਦੇਖ ਰਹੇ ਪ੍ਰਭੂ ਜੀ, ਮੈਂ ਤੇਰੀ ਦਾਸੀ ਹੋਣ ਦੇ ਨਾਲ ਇੱਕ ਇੱਕ ਲਈ ਪ੍ਰਾਰਥਨਾ ਕਰਦੀ ਹਾਂ ਕਿ ਪ੍ਰਭੂ ਜੀ ਜਿੰਨੇ ਲੋਕ ਨਵੇਂ ਜੁੜ ਰਹੇ ਨੇ ਜਾਂ ਪ੍ਰਭੂ ਪਹਿਲੇ ਵੀ ਇੱਥੇ ਜੁੜ ਰਹੇ ਨੇ, ਪ੍ਰਭੂ ਪਹਿਲੇ ਵੀ ਸੀ ਪ੍ਰਭੂ, ਜਾਂ ਲੋਕੀ ਨਵੇਂ ਵਿਸ਼ਵਾਸੀ ਹੈ, ਜਾਂ ਹਜੇ ਮਸੀਹ ਵਿੱਚ ਆਏ ਹੈ, ਜਾਂ ਪੁਰਾਣੇ ਬੋਰਨ ਕ੍ਰਿਸਚਨ ਹੈ ਪ੍ਰਭੂ ਜੀ, ਮੇਰੀ ਪ੍ਰਾਰਥਨਾ ਹੈ ਖੁਦਾ ਤੇਰਾ ਰੂਹ ਇੱਕ ਇੱਕ ਜਨ ਨੂੰ ਛੂਹ ਲੇ ਪ੍ਰਭੂ, ਤੇਰਾ ਰੂਹ ਇੱਕ ਇੱਕ ਜਨ ਦੇ ਉੱਤੇ ਪਿਤਾ ਛਾਇਆ ਕਰੇ ਪਿਤਾ। ਜਿੱਦਾਂ ਪ੍ਰਭੂ ਇਜ਼ਰਾਈਲੀਆਂ ਦੇ ਉੱਪਰ ਪ੍ਰਭੂ ਤੇਰਾ ਬਾਦਲ ਛਾਇਆ ਕਰਦਾ ਸੀ ਪ੍ਰਭੂ ਜੀ, ਬੱਦਲ ਉਹਨਾਂ ਦੇ ਉੱਤੇ ਰਹਿੰਦਾ ਸੀ, ਉਹਨਾਂ ਨੂੰ ਰਾਹ ਦਿਖਲਾਉਂਦਾ ਸੀ ਪਿਤਾ ਪਰਮੇਸ਼ਰ, ਇਸੇ ਤਰ੍ਹਾਂ ਪ੍ਰਭੂ ਇਹਨਾਂ ਦੇ ਜੀਵਨ ਦੇ ਹਰ ਮਾਰਗ ਪ੍ਰਭੂ ਪਰਮੇਸ਼ਰ ਖੁੱਲ ਜਾਣ ਖੁਦਾ। ਹਰ ਮਾਰਗ 'ਚ ਪ੍ਰਭੂ ਪਰਮੇਸ਼ਰ ਤੇਰੀ ਹਜ਼ੂਰੀ ਹੋਵੇ ਪ੍ਰਭੂ ਜੀ। ਇਹ ਪਿਤਾ ਪਰਮੇਸ਼ਰ ਤੇਰੀ ਬਰਕਤਾਂ, ਤੇਰੀਆਂ ਆਸ਼ੀਸ਼ਾਂ ਨੂੰ ਦੇਖਣ, ਛੁਟਕਾਰੇ ਨੂੰ ਦੇਖਣ ਪ੍ਰਭੂ। ਨਸ਼ੇ ਇਹਨਾਂ ਦੇ ਘਰੋਂ ਚੱਲ ਜਾਣ ਪ੍ਰਭੂ ਜੀ, ਨਿਕਲ ਜਾਣ ਦੁਸ਼ਟ ਆਤਮਾ ਦੀਆਂ ਆਤਮਾਵਾਂ ਇਹਨਾਂ ਦੇ ਘਰਾਂ ਵਿੱਚੋਂ, ਇਹ ਫ੍ਰੀ ਹੋ ਜਾਣ, ਆਜ਼ਾਦ ਕੀਤੇ ਜਾਣ ਪ੍ਰਭੂ ਯਿਸੂ ਮਸੀਹ ਤੇਰੇ ਸਾਮਰਥੀ ਜ਼ਿੰਦਾ ਨਾਮ ਦੇ ਵਿੱਚ ਪ੍ਰਭੂ ਜੀ। ਧੰਨਵਾਦ ਕਰਦੇ ਪ੍ਰਭੂ ਇਹਨਾਂ ਨੂੰ ਛੁਡਾਉਣ ਦੇ ਲਈ, ਇਹਨਾਂ ਨੂੰ ਆਜ਼ਾਦ ਕਰਨ ਦੇ ਲਈ। ਖੁਦਾਵੰਦ ਯਿਸੂ ਮਸੀਹ ਦੇ ਸਾਮਰਥੀ ਜ਼ਿੰਦਾ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ, ਹਾਲੇਲੂਇਆ।
ਮੈਂ ਚਾਹੁੰਦੀ ਹਾਂ ਕਿ ਮੈਂ ਤੁਹਾਡੇ ਲਈ ਲੰਬੀ ਪ੍ਰੇਅਰ ਕਰਾਂ, ਤੁਹਾਡੇ ਲਈ ਫਾਇਰ ਪ੍ਰੇ ਕਰਾਂ, ਪਰ ਜਦ ਜਦ ਅਸੀਂ ਪੁਰਾਣੇ ਇਸ ਚੈਨਲ ਤੇ ਹੁੰਦੇ ਜਾਵਾਂਗੇ, ਸਾਨੂੰ ਟਾਈਮ ਮਿਲਦਾ ਜਾਏਗਾ ਕਿ ਅਸੀਂ ਹੋਰ ਵੀ ਲੰਬੀ ਵੀਡੀਓ ਬਣਾਈਏ। ਅੱਜ ਸਟਾਰਟਿੰਗ ਵਿੱਚ ਨਵੇਂ ਆ ਤੇ ਹਜੇ ਇੰਨੀ ਨਹੀਂ ਅਥਾਰਟੀ ਕਿ ਅਸੀਂ ਲੰਬੀ ਵੀਡੀਓ ਦਸ ਮਿੰਟ ਤੋਂ ਉੱਪਰ ਕਰੀਏ। ਤੇ ਜਲਦੀ ਹੀ ਤੁਸੀਂ ਜਲਦੀ ਦੀ ਚੈਨਲ ਨੂੰ ਸਬਸਕ੍ਰਾਈਬ ਕਰੋ, ਇਹਨੂੰ ਚੈਨਲ ਨੂੰ ਵਧਾਓ, ਅੱਗੇ ਅੱਗੇ ਸ਼ੇਅਰ ਕਰੋ ਤਾਂ ਕਿ ਅਸੀਂ ਲੰਬੀ ਵੀਡੀਓ ਪਾਈਏ, ਤੁਹਾਡੇ ਲਈ ਫਾਇਰ ਪ੍ਰੇ ਕਰੀਏ। ਹਾਲੇਲੂਇਆ, ਗੋਡ ਬਲੈਸ you ਸਾਰਿਆਂ ਨੂੰ, ਮੇਰੇ ਵੱਲੋਂ ਜੈ ਮਸੀਹ ਦੀ।